Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਮੇਰੇ ਬਹੁਤ ਸਾਰੇ ਦਰਸ਼ਕਾਂ ਨੇ ਕਾਫੀ ਵਾਰ ਸੁਣਿਆ ਹੋਵੇਗਾ ਆਯੁਰਵੇਦ ਡਾਕਟਰਾਂ ਕੋਲੋਂ ਜਾਂ ਆਯੁਰਵੇਦ ਐਕਸਪਰਟਸ ਕੋਲੋਂ, ਜਾਂ ਵੈਸੇ ਵੀ ਤੁਸੀਂ ਆਪਣੇ ਵੱਡੇ ਬਜ਼ੁਰਗਾਂ ਕੋਲੋਂ ਇਹ ਗੱਲ ਸੁਣੀ ਹੋਏਗੀ ਕਿ ਰੱਤੀ ਭਰ ਫਰਕ ਨਹੀਂ ਪੈਂਦਾ। ਤੇ ਆਯੁਰਵੇਦ ਡਾਕਟਰਾਂ ਕੋਲੋਂ ਤੁਸੀਂ ਸੁਣਿਆ ਹੋਣਾ ਕਿ ਵੀ ਇਹ ਦਵਾਈ ਰੱਤੀ ਭਰ ਲੈਣੀ ਆ। ਤੇ ਅੱਜ ਤੁਹਾਨੂੰ ਦੱਸਦੇ ਆਂ ਵੀ ਇਹ ਗੱਲ ਕਿੱਥੋਂ ਬਣੀ ਆ ਰੱਤੀ ਭਰ। ਤੇ ਆਓ ਤੁਹਾਨੂੰ ਦਿਖਾਈਏ ਕੁਛ, ਜਾਣ ਕੇ ਬਹੁਤ ਹੀ ਵਧੀਆ ਲੱਗੇਗਾ ਤੁਹਾਨੂੰ। ਪਹਿਲਾਂ ਤਾਂ ਰਣਜੋਤ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਆਉਣ ਲਈ।
ਬਹੁਤ ਬਹੁਤ ਭਾਜੀ, ਬਹੁਤ ਬਹੁਤ ਸਵਾਗਤ ਆ ਭਾਜੀ ਤੁਹਾਡਾ, ਆਜੋ
ਕਿਆ ਬਾਤਾਂ ਜੀ। ਹੁਣ ਦੱਸੋ ਭਾਜੀ ਇਹ ਜਿਹੜੀ ਗੱਲ ਬਣੀ ਆ ਰੱਤੀ ਭਰ।
ਭਾਜੀ। ਇਹ ਆਹ ਰੱਤੀ ਆ ਜੀ, ਇਹ ਆਹ ਰੱਤੀਆਂ ਲੱਗੀਆਂ ਨਾ,
ਅੱਛਾ ਜੀ ਅੱਛਾ,
ਆ ਵੀ ਇੱਧਰ ਬੇਲ ਆ। ਇਹ
ਕਿਆ ਬਾਤਾਂ ਜੀ, ਬੱਲੇ ਬੱਲੇ ਕਿਆ ਬਾਤਾਂ। ਤੇ ਇਹ ਜਿਹੜਾ ਬੂਟਾ ਆ ਇਹ ਕਿਹੜਾ ਆ? ਇਹ ਇਹ ਬੇਲ ਆ ਹੈ ਨਾ
ਇਹ ਬੇਲ ਆ ਭਾਜੀ, ਰਤਕਾਂ ਦੀ ਬੇਲ ਹੀ ਆ ਇਹ। ਇਹਦਾ ਨਾਂ ਹੀ ਰੱਤੀ ਆ ਅਸਲ 'ਚ, ਇਸ ਇਸ ਚੀਜ਼ ਨੂੰ ਹੀ ਰੱਤੀ ਕਹਿੰਦੇ ਆ।
ਉਹਨੂੰ? ਅੱਛਾ ਜੀ,
ਇਹ ਸਭ ਤੋਂ ਛੋਟੀ ਯੂਨਿਟ ਮਤਲਬ ਕਿ ਤੋਲਣ ਦੀ ਸੀਗੀ ਪੁਰਾਣੇ ਸਮੇਂ ਦੇ ਵਿੱਚ।
ਠੀਕ ਆ ਠੀਕ ਆ ਠੀਕ ਆ,
ਇਹ ਤੋਂ ਹੀ ਭਾਰ ਤੋਲਣਾ ਸ਼ੁਰੂ ਕਰਦੇ ਸੀ। ਜਿੱਦਾਂ ਇੱਕ ਇਹ ਆ ਨਾ, ਇਹ ਇੱਕ ਸੌ ਪੱਚੀ ਐਮ ਜੀ ਦੇ ਕਰੀਬ ਇਹਦੇ ਵਜਨ ਹੁੰਦਾ।
ਹਾਂਜੀ ਹਾਂਜੀ, ਅੱਛਾ ਜੀ ਅੱਛਾ,
ਉਸ ਤੋਂ ਮਤਲਬ ਇਹ ਅੰਦਾਜ਼ਾ ਲਾਉਂਦੇ ਹੁੰਦੇ ਸੀ ਪੁਰਾਣੇ ਬੰਦੇ।
ਠੀਕ ਆ,
ਫਿਰ ਅੱਗੇ ਦੋ ਚਾਰ ਇੱਦਾਂ ਜੋੜ ਦੇਣੀਆਂ ਇਹ, ਫਿਰ ਇੱਕ ਗ੍ਰਾਮ ਬਣ ਜਾਂਦਾ।
ਅੱਛਾ ਜੀ ਅੱਛਾ ਜੀ ਅੱਛਾ,
ਇੱਕ ਗ੍ਰਾਮ ਦੇ ਵਿੱਚ ਅੱਠ ਰੱਤੀਆਂ ਹੁੰਦੀਆਂ ਭਾਜੀ,
ਇੱਕ ਗ੍ਰਾਮ ਦੇ ਵਿੱਚ ਅੱਠ ਰੱਤੀਆਂ, ਠੀਕ ਆ,
ਅੱਠ ਰੱਤੀਆਂ, ਹਾਂਜੀ। ਤੇ ਉਸ ਹਿਸਾਬ ਨਾਲ ਫਿਰ ਅੱਗੇ ਗ੍ਰਾਮ ਜਿਹੜੇ ਬਣ ਗਿਆ, ਫਿਰ ਗ੍ਰਾਮ ਤੋਂ ਦੋ ਗ੍ਰਾਮ, ਇੱਦਾਂ ਹੌਲੀ ਹੌਲੀ ਬਣਾ ਦੇਣਾ।
ਕਿਆ ਬਾਤ ਆ।
ਤੇ ਉਹ ਵੈਦ ਹਕੀਮ ਪੁਰਾਣੇ ਕਹਿੰਦੇ ਹੁੰਦੇ ਸੀਗੇ ਵੀ ਫਲਾਣੀ ਫਲਾਨੀ ਚੀਜ਼ ਦੀ ਦਵਾਈ ਆ ਜੋ ਵੀ, ਉਹ ਤੁਸੀਂ ਇੱਕ ਰੱਤੀ ਲੈਣੀ ਆ ਜਾਂ ਤੁਸੀਂ ਦੋ ਰੱਤੀਆਂ ਲੈ ਲਿਓ।
ਹੂੰ ਹੂੰ, ਹਾਂਜੀ ਹਾਂਜੀ, ਜੀ ਜੀ,
ਉਹ ਇਸੇ ਚੀਜ਼ ਨੂੰ ਕਹਿੰਦੇ ਸੀਗੇ ਵੀ ਇੰਨੀ ਲੈਣੀ ਆ ਤੁਸੀਂ।
ਚਲੋ ਇਹ ਇਹਦਾ ਹਾਂਜੀ
ਮਤਲਬ ਜੇ ਤੁਸੀਂ ਇੱਕ ਰੱਤੀ ਲੈਣੀ ਤਾਂ ਇੰਨੀ ਦਵਾਈ ਲੈਣੀ, ਦੋ ਤਾਂ ਇੰਨੀ, ਤਿੰਨ ਇੰਨੀ ਭਾਜੀ,
ਹਾਂਜੀ, ਹੂੰ ਹੂੰ। ਤੇ ਭਾਜੀ ਗੱਲ ਦੱਸੋ ਉੱਦਾਂ ਇਹਨਾਂ ਦਾ ਸਾਰਿਆਂ ਦਾ ਮਤਲਬ ਸਾਈਜ਼ ਇੱਕੋ ਜਿਹਾ, weight ਇੱਕੋ ਜਿਹਾ ਹੁੰਦਾ?
ਲਗਭਗ ਭਾਜੀ, ਲਗਭਗ।
ਦੇਖ ਲਓ ਐਵੇਂ ਨਹੀਂ ਗੱਲਾਂ ਬਣੀਆਂ ਇਹ ਰੱਤੀ।
ਹਾਂਜੀ ਹਾਂਜੀ।
ਅੱਜ ਤੁਸੀਂ ਰੱਤੀ ਵੀ ਦੇਖ ਲਈ।
ਹੂੰ
ਤੁਹਾਡੇ ਬਜ਼ੁਰਗਾਂ ਨੇ ਬਹੁਤ ਵਾਰੀ ਕਿਹਾ ਹੋਣਾ ਆਯੁਰਵੇਦ ਵਿੱਚ, ਜਿੱਦਾਂ ਭਾਜੀ ਦੱਸਦੇ ਆ ਵੀ ਰੱਤੀ ਭਰ, ਇਹ ਰੱਤੀ ਲੈਣੀ ਆ।
ਹੂੰ ਹਾਂਜੀ, ਆਹ ਦੇਖੋ ਨਾ ਕਿੰਨਾ ਸੋਹਣੇ ਲੱਗਦੇ ਮੋਤੀ ਜਿਹੇ।
ਲਓ ਜੀ ਕਿਆ ਬਾਤ ਆ। ਹੋਰ ਹੋਰ ਲਓ ਦੇਖੋ ਤਾਂ
ਇਹ ਰਤਕਾਂ ਆ ਭਾਜੀ। ਇਹ ਇਹ ਹੁਣ ਸਿਰਫ ਪੰਜਾਬ ਦੇ ਲੋਅਰ ਸ਼ਿਵਾਲਿਕ ਦੇ ਵਿੱਚ ਹੀ ਰਹਿ ਗਈਆਂ ਆ ਭਾਜੀ।
ਜੀ
ਬਾਕੀ ਜਿੰਨੇ ਵੀ ਪੰਜਾਬ ਦੇ ਵਿੱਚ ਜੰਗਲ ਸੀਗੇ, ਲੋਕਾਂ ਨੇ ਜ਼ਿਆਦਾ ਵੱਢ ਤੇ ਉਹ ਜੰਗਲ ਜਾਂ ਰਹੇ ਨਹੀਂ ਗਏ।
ਜੀ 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 ਜੀ,
ਤੇ ਉਸ ਹਿਸਾਬ ਨਾਲ ਫਿਰ ਮਤਲਬ ਹੁਣ ਇੱਥੇ ਛੇੜਖਾਨੀ ਨਹੀਂ ਹੈਗੀ, ਤਾਂ ਕਰਕੇ ਇਹ ਬਚ ਗਈਆਂ।
ਹੂੰ ਹੂੰ, ਜੀ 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 ਜੀ।
ਤੇ ਇਹ ਇਹ ਵੀ ਮਤਲਬ ਹੁਣ ਦੁਰਲੱਭ ਹੀ ਹੈ ਇੱਕ ਹਿਸਾਬ ਨਾਲ, ਇਹ ਵੀ ਹੁਣ ਬੜੀ ਮੁਸ਼ਕਲ ਨਾਲ ਮਿਲੀਆਂ ਇਹ।
ਹੋਰ ਭਾਜੀ ਇਹ ਕਿਤੇ ਥੱਲੇ ਤਾਂ ਹੈ ਹੀ ਨਹੀਂ। ਹਾਂ, ਆਪਾਂ ਜਦੋਂ ਜੰਗਲ ਵਿੱਚ ਜਾ ਰਹੇ ਸੀ ਤੇ ਪੰਜਾਬ ਦੇ ਕੰਢੀ ਇਲਾਕੇ 'ਚ ਤਾਂ ਸਾਡੀ ਕੁਦਰਤੀ ਨਿਗਾਹ ਪਈ ਆ।
ਹਾਂ, ਕੁਦਰਤੀ ਨਿਗਾਹ ਪੈ ਗਈ।
ਵੈਸੇ ਦੇਖਦੇ ਆ ਰਹੇ ਸੀ ਆਪਾਂ ਕਿ ਕੁਝ ਨਵੀਂ ਚੀਜ਼ ਦਿਖੇ ਸਾਨੂੰ ਕਿੱਦਾਂ ਆ, ਇਹ ਸਾਨੂੰ ਦੇਖੀ ਪਈ, ਫਿਰ ਬਹੁਤ ਮਤਲਬ ਮੁਸ਼ਕਲ ਨਾਲ ਕਹਿ ਸਕਦੇ ਆ ਇਹ।
ਹੂੰ ਹੂੰ ਇਹ ਵੀ ਆ ਜਿੱਦਾਂ ਹੁਣ ਕਿਸੇ ਨੇ ਇੱਥੋਂ ਆਹ ਬਾਲਣ ਵੱਢਿਆ ਨਾ ਭਾਜੀ, ਇਹ ਅਸਲ 'ਚ ਵੱਢ ਹੋ ਗਈ ਆ ਬੇਲ, ਇਹ ਸੁੱਕ ਗਈ ਆ।
ਜੀ ਜੀ ਜੀ, ਹਾਂ, ਹੂੰ
ਤੇ ਚਲੋ ਹੁਣ ਜੜ ਥੱਲੇ ਉਹਦੀ ਨਿਕਲ ਆਊਗੀ ਜਾਂ ਬੀ ਆਹ ਖਿੱਲਰ ਜਾਣਗੇ।
ਹੂੰ, ਨਹੀਂ ਨਹੀਂ ਸਹੀ ਆ। ਉੱਦਾਂ ਚਲੋ ਭਾਜੀ ਅਸੀਂ ਇਸ ਬਾਰੇ ਗੱਲ ਵੀ ਕਰ ਰਹੇ ਹਾਂ, ਤੁਸੀਂ ਆਯੁਰਵੇਦ ਦੀ ਪ੍ਰੈਕਟਿਸ ਵੀ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਰੱਤੀਆਂ ਦੀ, ਰਤਕਾਂ ਦੀ, ਬੇਲ ਦੀ ਕਿੱਥੇ ਤੁਸੀਂ ਇਹਨੂੰ ਇਸਤੇਮਾਲ ਕਰਦੇ ਆ ਆਯੁਰਵੇਦ ਦੇ ਵਿੱਚ ਦਵਾਈਆਂ 'ਚ, ਕਿਸ ਕੰਮ ਲਈ ਵਰਤੀ ਜਾਂਦੀ ਇਹ?
ਭਾਜੀ ਸ਼ੁੱਧ ਕਰਕੇ ਪਹਿਲੀ ਗੱਲ ਤਾਂ ਵਰਤੀ ਜਾਂਦੀ ਆ ਗਾਂ ਦੇ ਗੋਕੇ ਦੇ ਦੁੱਧ 'ਚ, ਸ਼ੁੱਧ ਕਰਕੇ ਤਾਂ ਤਾਕਤ ਲਈ ਵਰਤੀ ਜਾਂਦੀ ਆ ਇਹ।
ਠੀਕ ਹੈ ਜੀ। ਅੱਛਾ ਜੀ।
ਇਹਦੇ ਪੱਤੇ ਵੀ ਵਰਤੇ ਜਾਂਦੇ ਆ, ਜਦੋਂ ਹਰੇ ਪੱਤੇ ਹੁੰਦੇ ਨਾ ਗਾਂ ਨਿਕਲਣੇ ਆ, ਕਾਫੀ ਮੰਨ ਲਓ ਇਹਦੇ ਯੂਜ਼ ਆ, ਜੜ ਜੁੜ ਵੀ ਇਹਦਾ ਕਾਫੀ ਹੁੰਦੀ ਆ।
ਠੀਕ ਆ, ਠੀਕ ਹੈ ਜੀ। ਮਤਲਬ ਆਯੁਰਵੇਦ ਚ ਕਾਫੀ ਯੂਜ਼ ਹੁੰਦੀ ਹੈ ਇਹ।
ਹਾਂਜੀ ਹਾਂਜੀ ਯੂਜ਼ ਹੁੰਦੀ, ਪਰ ਇਹ ਹੁਣ ਮਿਲਦੀ ਨਹੀਂ ਨਾ, ਫੇਰ ਹੁਣ ਪ੍ਰੈਕਟਿਸ ਰਹੀ ਨਹੀਂ ਲੋਕਾਂ ਦੇ।
ਹਾਂ। ਅੱਛਾ ਜੀ। ਅੱਛਾ ਅੱਛਾ ਅੱਛਾ, ਠੀਕ ਆ।
ਜੇ ਜ਼ਿਆਦਾ ਮਾਤਰਾ ਦੇ ਵਿੱਚ ਹੋਵੇ ਫੇਰ ਲੋਕ ਇਹ 'ਤੇ ਪ੍ਰੈਕਟਿਸ ਕਰਨ, ਪਰ ਕਈ ਥਾਂ ਹਵਾਲੇ ਮਿਲਦੇ ਆ, ਜਿੱਦਾਂ ਬਾਲ ਕ੍ਰਿਸ਼ਨ ਜੀ ਆ, ਉਹਨਾਂ ਨੇ ਵੀ ਇੱਕ ਹਵਾਲਾ ਇਹਦਾ ਦਿੱਤਾ ਹੈਗਾ ਵੀ ਤਾਕਤ ਲਈ ਤੁਸੀਂ ਇਹਨੂੰ ਦੁੱਧ ਦੇ ਵਿੱਚ ਸ਼ੁੱਧ ਕਰਕੇ ਨਾ ਯੂਜ਼ ਕਰ ਸਕਦੇ ਆ।
ਹੂੰ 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 ਹੂੰ। ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ,
ਕਾਫੀ ਉਹਨਾਂ ਦੀਆਂ ਉਹਨਾਂ ਦੇ ਚੈਨਲ ਦੇ ਉੱਤੇ ਵੀਡੀਓਜ਼ ਹੁੰਦੀਆਂ, ਪਰ ਘੱਟ ਆ ਹੁਣ ਇਹ।
ਠੀਕ ਆ ਜੀ, ਠੀਕ ਆ। ਨਹੀਂ ਚਲੋ, ਬਹੁਤ ਇੱਕ ਵਧੀਆ ਇਨਫੋਰਮੇਸ਼ਨ ਪਤਾ ਲੱਗੀ ਇਹ ਅੱਜ।
ਹਾਂ, ਉੱਦਾਂ ਨੌਲੇਜ ਵਾਸਤੇ ਲੋਕਾਂ ਦੇ ਦੇਖਣ ਨੂੰ ਵੀ ਸੋਹਣੀ ਲੱਗਦੀ ਹੈ, ਜੇ ਕਿਤੇ ਚਲੋ ਮਿਲੇ ਤਾਂ ਉਹਨਾਂ ਨੂੰ ਬੀ ਬੂਜ ਲੈਣੀ ਚਾਹੀਦੀ ਹੈ, ਕਿਤੇ ਦਰੱਖਤ ਉੱਤੇ ਚੜਾ ਦੇਣੀ ਚਾਹੀਦੀ ਆ, ਤੇ ਆਉਣ ਵਾਲੇ ਮਤਲਬ ਕਿ ਪੀੜ੍ਹੀਆਂ ਲਈ ਬਚੀ ਰਹਿੰਦੀ ਚੀਜ਼।
ਜੀ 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 ਬਿਲਕੁਲ
ਹਾਂਜੀ, ਚਲੋ ਨਾ ਵੀ ਲੋਕਾਂ ਨੂੰ ਇਹਨੂੰ ਯੂਜ਼ ਕਰਨਾ ਆਵੇ, ਘੱਟੋ ਘੱਟ ਆਉਣ ਵਾਲੀ ਪੀੜ੍ਹੀ ਲਈ ਕੋਈ ਤਾਂ ਹੁੰਦਾ ਫਿਰ ਜਿਹੜਾ ਇਸ ਚੀਜ਼ ਨੂੰ ਕਰਦਾ, ਚੀਜ਼ ਬਚੀ ਹੋਣੀ ਚਾਹੀਦੀ ਆ।
ਬਿਲਕੁਲ ਬਿਲਕੁਲ। ਤੇ ਠੀਕ ਹੈ ਜੀ। ਜੀ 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 ਬਿਲਕੁਲ ਬਿਲਕੁਲ।
ਹਾਂ, ਇਹ ਨਾ ਹੋਵੇ ਕਿ ਕਿਸੇ ਨੇ ਕੋਈ ਚੀਜ਼ ਬਣਾਉਣੀ ਆ ਪਰ ਉਹਨੂੰ ਮਿਲੇ ਹੀ ਨਾ ਕਿਤੇ, ਹਨਾ।
ਚਲੋ। ਹੂੰ ਹੂੰ ਹੂੰ
ਘੱਟੋ ਘੱਟ ਬਚੀ ਹੋਵੇ, ਬਣੇ ਚਾਹੇ ਨਾ ਬਣੇ, ਉਹ ਗੱਲ ਬਾਅਦ ਦੀ।
ਹੂੰ।
ਪ੍ਰੇਮ ਮਤਲਬ ਇਸੇ ਚੀਜ਼ 'ਚ ਹੋਣਾ ਚਾਹੀਦਾ ਕਿ ਬਚਾਓ ਪਹਿਲਾਂ ਤਾਂ, ਹਨਾ ਜੀ।
ਨਹੀਂ ਸਹੀ ਗੱਲ ਆ, ਸਹੀ ਗੱਲ ਆ। ਬਹੁਤ ਵਧੀਆ ਭਾਜੀ, ਬੜੀ ਵਧੀਆ ਇਨਫੋਰਮੇਸ਼ਨ ਪਤਾ ਲੱਗੀ ਇਹ ਜੀ।
ਹੂੰ ਹਾਂਜੀ ਹਾਂਜੀ ਹੂੰ ਠੀਕ ਆ ਭਾਜੀ।
ਚਲੋ ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਇਸ ਵਲੌਗ ਨੂੰ ਦੇਖਣ ਲਈ। ਅਸੀਂ ਨੈਕਸਟ ਵਲੌਗ ਵਿੱਚ ਮਿਲਾਂਗੇ। Till then take care, bye bye.